ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਲਈ ਧੜਾ ਧੜ ਵੱਡੇ ਉਪਰਾਲੇ ਕਰ ਰਹੇ ਨੇ ਤੇ ਉੱਥੇ ਹੀ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬੀ ਵਪਾਰੀਆਂ ਤੇ ਸਮਾਜ ਸੇਵੀ ਸੰਸਥਾਵਾਂ ਲਈ ਮਿਸ਼ਨ ਚੜ੍ਹਦੀ ਕਲਾ ਮੰਚ ਪ੍ਰਦਾਨ ਕੀਤਾ। ਉਹਨਾਂ ਨੇ ਕਿਹਾ ਕਿ ਇਸ ਦਾ ਮਕਸਦ ਮਦਦ ਕਰਨ ਵਾਲਿਆਂ ਦਾ ਪੈਸਾ ਲੋੜਵੰਦਾਂ ਦੀ ਮਦਦ ਕਰਨ ਲਈ ਖਰਚਿਆ ਜਾਵੇਗਾ। ਇੱਥੇ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਦੱਸਿਆ ਕਿ ਇਸੇ ਤਹਿਤ ਉਹਨਾਂ ਨੇ ਆਪਣੀ 1.25 ਲੱਖ ਰੁਪਏ ਤਨਖਾਹ ਪਹਿਲਾਂ ਮੁੱਖ ਮੰਤਰੀ ਹੜ੍ਹ ਰਾਹਤ ਫੰਡ ਲਈ ਦਿੱਤੀ ਸੀ ਤੇ ਹੁਣ ਫਿਰ ਤਨਖਾਹ 1.25 ਲੱਖ ਰੁਪਏ ਮਿਸ਼ਨ ਚੜ੍ਹਦੀ ਕਲਾ ਲਈ ਦਾਨ ਦੇ ਰਹੇ ਨੇ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਹੁਣ ਹੜ੍ਹਾਂ ਤੋਂ ਬਾਅਦ ਮਹਾਮਾਰੀ ਫੈਲਣ ਤੋਂ ਬਚਾਅ ਲਈ ਸਿਹਤ ਵਿਭਾਗ ਮੁਸਤੈਦੀ ਨਾਲ ਲੱਗਿਆ ਹੋਇਆ ਤੇ ਹੜ੍ਹਾਂ ਦੇ ਵਿੱਚ 848 ਟੀਮਾਂ ਬਣਾ ਕੇ 24 ਘੰਟੇ ਪ੍ਰਭਾਵਿਤ ਲੋਕਾਂ ਦੀ ਮਦਦ ਵੀ ਕੀਤੀ ਆ। ਉਹਨਾਂ ਨੇ ਦੱਸਿਆ ਕਿ ਹੜ੍ਹਾਂ ਕਰਕੇ ਸਿਹਤ ਵਿਭਾਗ ਦਾ ਵੀ 780 ਕਰੋੜ ਰੁਪਏ ਦਾ ਨੁਕਸਾਨ ਹੋਇਆ, ਪਰ ਸਿਹਤ ਵਿਭਾਗ ਨੇ ਵਿਸ਼ੇਸ਼ ਕੈਂਪ ਲਗਾ ਕੇ ਹੁਣ ਤੱਕ 1.42 ਲੱਖ ਲੋਕਾਂ ਦੀ ਜਾਂਚ ਤੇ 87 ਤਰ੍ਹਾਂ ਦੀਆਂ ਦਵਾਈਆਂ ਮੁਫਤ ਦਿੱਤੀਆਂ ਗਈਆਂ ਨੇ। ਹੁਣ ਵਿਭਾਗ ਨੇ ਡੇਂਗੂ, ਚਿਕਨਗੁਨੀਆ, ਡਾਇਰੀਆ, ਹੈਜ਼ਾ ਤੇ ਹੋਰ ਮਾਰੂ ਬਿਮਾਰੀਆਂ ਦੀ ਰੋਕਥਾਮ ਲਈ 92 ਲੱਖ ਘਰਾਂ ਤੱਕ ਪਹੁੰਚ ਬਣਾਈ ਆ।
ਇਹ ਸਾਹਮਣੇ ਸਾਡੇ ਜਿਹੜਾ ਸਤਲੁਜ ਵਹਿ ਰਿਹਾ, ਇਹ ਸਾਰਾ, ਆਹ ਸਾਰੇ ਖੇਤ ਦੀ ਕਟਾਈ ਕਰਕੇ ਇੱਥੇ ਪਿੰਡ 'ਚ ਪਹੁੰਚ ਗਿਆ ਟਿੰਡੀ ਵਾਲਾ ਜੀ। ਇਹ ਕਹਿੰਦੇ ਹੁੰਦੇ ਸੀ ਲੋਕ ਵੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਬਟ ਧੰਨ ਹੈ ਸਾਡੇ ਜਿਹੜੇ ਇੱਥੇ ਭਰਾ ਸਾਰੇ ਆਰਮੀ ਵਾਲਿਆਂ ਨਾਲ ਮਿਲ ਕੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਲੋਕਾਂ ਨੇ ਇਕੱਠੇ ਹੋ ਕੇ, ਆਹ ਦੇਖ ਲਓ, ਜਿੱਦੇ ਬਾਕੀ ਸਾਰੀ ਸੇਵਾ ਰੇਤੇ ਦੀਆਂ ਟਰਾਲੀਆਂ ਭਰ ਭਰ ਕੇ ਬੋਰੀਆਂ ਭਰ ਰਹੇ ਆ, ਇੱਥੇ ਲਗਾਤਾਰ ਲਗਾ ਰਹੇ ਆ। ਔਰ ਇਹਨਾਂ ਨੇ ਜਿਹੜਾ ਹੈਗਾ ਇਹ ਸਤਲੁਜ ਨੂੰ ਨੱਕਾ ਲਾ ਕੇ ਦਿਖਾ ਦਿੱਤਾ ਜੀ। ਇਹਨਾਂ ਨੇ ਪਿੰਡ ਬਚਾਇਆ ਆਪਣਾ। ਉਹ ਸਾਹਮਣੇ ਪਿੰਡ ਹੈ। ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਇਹਨਾਂ ਲੋਕਾਂ ਵਾਸਤੇ ਹੀ ਹੈ ਜੀ। ਇਹਨਾਂ ਦੀਆਂ ਜ਼ਮੀਨਾਂ ਲੱਭਣੀਆਂ, ਇਹਨਾਂ ਦੇ ਟੱਬਰਾਂ ਨੂੰ ਨਵੀਂ ਜਗ੍ਹਾ ਲੱਭ ਕੇ ਉੱਥੇ ਸੈਟਲ ਕਰਨਾ, ਇਹ ਮਿਸ਼ਨ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਸਾਰੇ ਪੰਜਾਬੀ ਜਿੱਥੇ ਵੀ ਰਹਿੰਦੇ ਹਾਂ ਆਪਾਂ, ਨਾਨਕ ਨਾਮ ਲੇਵਾ ਸੰਗਤ, ਸਾਰੇ ਦੇਸ਼ ਪ੍ਰੇਮੀ ਜਿਹੜੇ ਅਸਲੀ ਦੇਸ਼ ਨੂੰ ਪ੍ਰੇਮ ਕਰਦੇ ਆ, ਇਹ ਉਹ ਲੋਕ ਹੈ ਜੀ। ਇੱਥੋਂ ਬਾਰਡਰ ਜਿਹੜਾ ਹੈਗਾ ਉਹ 1 ਕਿਲੋਮੀਟਰ ਦੇ ਵਿੱਚ ਵਿੱਚ ਬਾਰਡਰ ਹੈ, ਜਿਹੜੀ ਤੁਹਾਡੇ ਤਾਰਾਂ ਲੱਗੀਆਂ ਹੋਈਆਂ। ਇੱਕ ਪਾਸੇ ਸਤਲੁਜ ਹੈ, ਦੂਜੇ ਪਾਸੇ ਪਾਕਿਸਤਾਨ ਹੈ, ਜਿੱਥੋਂ ਆਪਰੇਸ਼ਨ ਸਿੰਦੂਰ ਦੇ ਵਿੱਚ ਡਰੋਨਾਂ ਔਰ ਇਹਨਾਂ ਦੇ ਰਾਕਟ, ਬੰਬ ਗਿਰਦੇ ਸੀ। ਉਹ ਸਾਨੂੰ ਬੰਬਾਂ ਦੀ ਲੋੜ ਨਹੀਂ ਹੈ, ਸਾਨੂੰ ਸਮਝਣਾ ਪਏਗਾ, ਸਾਨੂੰ ਬੰਨਾਂ ਦੀ ਲੋੜ ਹੈ। ਆਹ ਜਿਹੜੇ ਦਰਿਆ ਆ, ਇਹਨਾਂ ਦੇ ਬੰਨ੍ਹ ਪੱਕੇ ਮਜ਼ਬੂਤ ਕਰਨ ਦੀ ਲੋੜ ਹੈ। ਪਾਣੀ ਨੂੰ ਜਿਹੜਾ ਹੈਗਾ ਇਹਦਾ ਸੁਚੱਜਾ ਇਸਤੇਮਾਲ ਕਰਨ ਲਈ ਸਾਨੂੰ ਬਹੁਤ ਸਾਰੇ ਪੱਤਣ ਬਣਾਉਣ ਦੀ ਲੋੜ ਹੈ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ, ਆਪਣੀ ਜ਼ਿੰਮੇਵਾਰੀ ਸਮਝੇਗੀ। ਪਾਣੀ ਇਹ ਜਿਹੜਾ ਆ ਰਿਹਾ ਸਾਰਾ, ਇਹ ਪੰਜਾਬ ਚੋਂ ਨਹੀਂ ਆ ਰਿਹਾ, ਇਹ ਹਿਮਾਚਲ ਚੋਂ ਆ ਰਿਹਾ। ਇਹ ਜਿਹੜਾ ਤੁਹਾਡਾ ਪੌਂਗ ਡੈਮ ਹੈ, ਤੁਹਾਡੇ ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਉੱਪਰੋਂ ਪਿੱਛੋਂ ਪਾਣੀ ਆ ਰਿਹਾ। ਇਹ ਇਹਨਾਂ ਨੂੰ ਪਿੱਛੇ ਰੋਕਣਾ ਪਊਗਾ ਪਾਣੀ ਨੂੰ, ਉੱਥੇ ਉਹਨਾਂ ਦੇ ਵਿੱਚ ਧਿਆਨ ਕਰਨਾ ਪਏਗਾ।
ਡੈਮਾਂ ਤੱਕ ਪਾਣੀ ਨਾ ਆਵੇ, ਜੇ ਡੈਮਾਂ ਤੱਕ ਆਵੇ, ਵੈਦਰ ਫੋਰਕਾਸਟਿੰਗ ਠੀਕ ਕਰਨੀ ਪਊਗੀ ਤਾਂ ਕਿ ਲੋਕਾਂ ਨੂੰ ਬਾਰ-ਬਾਰ ਇਹੋ ਜਿਹੇ ਮਾਰ ਨਾ ਪਵੇ। ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇਗਾ। ਉਹ ਸਾਰੇ ਰਾਜਾਂ ਨੂੰ ਨਾਲ ਲੈ ਕੇ ਬੈਠੇ ਨੂੰ, ਚਾਹੇ ਹਿਮਾਚਲ ਹੋਵੇ, ਜੰਮੂ ਕਸ਼ਮੀਰ ਹੋਵੇ, ਉੱਤਰਾਖੰਡ ਹੋਵੇ, ਪੰਜਾਬ, ਰਾਜਸਥਾਨ ਵੀ ਡੁੱਬਿਆ ਹੋਇਆ, ਅੱਧੀ ਕੁ ਯੂਪੀ ਡੁੱਬੀ ਹੋਈ ਆ, ਇਹਨਾਂ ਸਾਰਿਆਂ ਨੂੰ ਲੈ ਕੇ ਬੈਠਣਗੇ। ਇੱਕ ਲੰਬੇ ਸਮੇਂ ਦੀ ਯੋਜਨਾ ਬਣਾ ਕੇ ਹੜ੍ਹਾਂ ਦਾ ਪੱਕਾ ਹੱਲ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਜਦੋਂ ਦੇ ਪਹਿਲਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਲੋਕ ਆ, ਇਹ ਉੱਧਰ ਰਹਿ ਗਿਆ ਸਾਰਾ ਕੁਝ, ਇੱਥੇ ਆ ਕੇ ਜ਼ਮੀਨਾਂ ਆਬਾਦ ਕੀਤੀਆਂ, ਹੁਣ ਕੱਚੀਆਂ ਵਾਲੇ ਕਹਾਉਂਦੇ ਆ ਇਹ। ਜ਼ਮੀਨਾਂ ਰੁੜ ਗਈਆਂ ਇਹਨਾਂ ਦੀਆਂ, ਉਹ ਫਿਰ ਨਹੀਂ ਬਚੀਆਂ ਇਹਨਾਂ ਦੀਆਂ। ਇਹ ਬਾਰ-ਬਾਰ ਜਿਹੜੇ ਹੈਗੇ ਆ, ਇਹ ਉਜਾੜਾ ਬੰਦ ਹੋਣਾ ਚਾਹੀਦਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਪਲਾਨ ਬਣਾਈ ਆ, ਮੈਂ ਉਮੀਦ ਕਰਦਾ ਕਿ ਜਿਹੜੀ ਚਿੱਠੀ ਵੀ ਲਿਖੀ ਆ ਪ੍ਰਧਾਨ ਮੰਤਰੀ ਜੀ ਉਹਦਾ ਨੋਟਿਸ ਲੈਣਗੇ ਔਰ ਤੁਰੰਤ ਜਿਹੜੀਆਂ ਉਹਨਾਂ ਦੀਆਂ ਗੱਲਾਂ ਮੰਨ ਕੇ ਤੇ ਲੋਕਾਂ ਦੀ ਹੁਣ ਰੀਹੈਬਿਲਿਟੇਸ਼ਨ ਦੇ ਵਿੱਚ ਸਾਡੀ ਪੂਰੀਆਂ ਟੀਮਾਂ, ਮੈਡੀਕਲ ਦੀਆਂ ਟੀਮਾਂ ਇੱਥੇ ਆ ਕੇ, ਆਰਮੀ ਦੀਆਂ ਟੀਮਾਂ ਲੋਕਾਂ ਨੂੰ ਦਵਾਈ ਵੀ ਦੇ ਰਹੀਆਂ, ਜਾਣਕਾਰੀ ਦੇ ਰਹੀਆਂ, ਪੀਣ ਵਾਸਤੇ ਸਾਫ਼ ਪਾਣੀ ਦਾ ਬੰਦੋਬਸਤ ਕਰ ਰਹੀਆਂ, ਕਲੋਰੀਨ ਦੀਆਂ ਗੋਲੀਆਂ ਦੇ ਰਹੀਆਂ, ਮੱਖੀਆਂ, ਮੱਛਰਾਂ, ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੀ ਰੋਕਥਾਮ ਲਈ ਕੰਮ ਕਰ ਰਹੀਆਂ, ਸਕਿਨ ਡਿਜ਼ੀਜ਼ ਦਾ ਇਲਾਜ ਕਰ ਰਹੀਆਂ ਔਰ ਦਿਨ ਰਾਤ ਲੋਕਾਂ ਦੇ ਵਿੱਚ ਜਿਹੜਾ ਹੈਗਾ ਬੜੀ ਐਗਜ਼ਾਮਪਲਰੀ ਕੰਮ ਕੀਤਾ। ਔਰ ਮਾਨ ਸਾਹਿਬ ਨੇ ਕਿਹਾ ਕਿ ਮੈਂ ਆਸ਼ਾ ਵਰਕਰ ਤੋਂ ਲੈ ਕੇ ਜਿਹੜੇ ਜਿਹੜੇ ਬੰਦਿਆਂ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦਾ ਸਨਮਾਨ ਕੀਤਾ ਜਾਊਗਾ, ਉਹਨਾਂ ਦਾ ਧੰਨਵਾਦ ਵੀ ਕੀਤਾ ਜਾਊਗਾ। ਤੇ ਮੈਂ ਇਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਸਾਰੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਦਿਨ ਰਾਤ ਇੱਕ ਕਰ ਦਿਆਂਗੇ ਤੁਹਾਡੇ ਪਿੱਛੇ।
ਹੁਣ ਗੱਲ ਕਰਦੇ ਹਾਂ ਕੁਲਦੀਪ ਧਾਲੀਵਾਲ ਦੀ ਤੇ ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡ ਹੜ੍ਹਾਂ ਕਾਰਨ ਕਾਫੀ ਪ੍ਰਭਾਵਿਤ ਹੋਏ ਨੇ। ਹੜ੍ਹ ਕਾਰਨ ਸਕੂਲਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਤੇ ਹਲਕਾ ਅਜਨਾਲਾ ਦੇ ਵਿਧਾਇਕ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਜਨਾਲਾ ਤੇ ਪਿੰਡ ਨੰਗਲ ਬੰਜੀਵਾਲਾ ਦੇ ਸਰਕਾਰੀ ਸਕੂਲ ਦੀ ਸਾਫ਼ ਸਫਾਈ ਵੀ ਕੀਤੀ ਗਈ ਆ। ਇਸ ਦੇ ਨਾਲ ਹੀ ਅਜਨਾਲਾ ਦੇ ਪਿੰਡ ਪੰਡੋਰੀ ਨੇੜੇ ਰਾਮਦਾਸ ਵਿੱਚ ਲੋਕਾਂ ਨੂੰ ਰਸੋਈ ਦਾ ਜ਼ਰੂਰੀ ਸਮਾਨ, ਮਸਾਲਿਆਂ ਤੇ ਸਮੇਤ ਰਾਸ਼ਨ ਵੀ ਵੰਡਿਆ ਗਿਆ, ਕਿਉਂਕਿ ਵਿਚਾਰੇ ਬੱਚੇ ਇੰਨੇ ਦਿਨਾਂ ਦੇ ਤੇ ਰੋਜ਼-ਰੋਜ਼ ਸਾਦਾ ਖਾਣਾ ਖਾ ਕੇ ਉਦਾਸ ਹੋ ਚੁੱਕੇ ਸੀ। ਉਹਨਾਂ ਨੂੰ ਇਸ ਤਰ੍ਹਾਂ ਦੇ ਬੁਰੇ ਹਾਲਾਤ ਝੱਲਣ ਦੀ ਆਦਤ ਵੀ ਨਹੀਂ ਸੀ। ਇਹ ਸ਼ਬਦਾਂ ਦਾ ਪ੍ਰਗਟਾਵਾ ਕੁਲਦੀਪ ਸਿੰਘ ਧਾਲੀਵਾਲ ਨੇ ਖੁਦ ਕੀਤਾ ਹੈ ਤੇ ਲੋਕਾਂ ਨੂੰ ਰਾਸ਼ਨ ਵੰਡ ਰਹੇ ਨੇ ਤੇ ਨਾਲ-ਨਾਲ ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ।